ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਸਨ ਪੱਟੀ ਦੇ ਵਿੱਚ ਤੇ ਬਬਲਜੀਤ ਸਿੰਘ ਢਿੱਲੋਂ ਬਾਈ ਦੇ ਫਾਰਮ ਦੇ ਉੱਤੇ ਘਰ ਦੇ ਵਿੱਚ। ਪਿਛਲੇ ਦਿਨੀ ਪੰਜ ਸੱਤ ਦਿਨ ਰਹਿੰਦੇ ਆ ਕਿ ਇਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਫਿਲਮਾਈ ਸੀ, ਜਿੰਦੇ ਵਿੱਚ ਬਾਈ ਦੇ ਜਾਨਵਰ ਦਿਖਾਏ ਸੀ ਔਰ ਇੱਕ ਕੱਟਾ ਬਾਈ ਨੇ ਵਿਕਾਊ ਲਾਇਆ ਸੀ ਮਿੱਤਰੋ। ਉਹ ਕੱਟਾ ਜਿਹੜਾ ਉਹਦਾ ਮੁਕੰਮਲ ਸੌਦਾ ਤੈਅ ਹੋ ਚੁੱਕਿਆ। ਕੋਈ ਫੇਕ ਜਾਣਕਾਰੀ ਨਹੀਂ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ ਵੀ ਵੇਚਿਆ ਕਿੰਨੇ ਦਾ ਤੇ ਦੱਸਾਂਗੇ ਕਿੰਨੇ ਦਾ। ਜਿੰਨੇ ਦਾ ਕੱਟੇ ਦਾ ਸੌਦਾ ਤੈਅ ਹੋਇਆ ਉਹ ਹੀ ਸੌਦਾ ਦੱਸਿਆ ਜਾਊਗਾ ਆਪਣੇ ਦੁਆਰਾ ਮਿੱਤਰੋ। ਪਰ ਥੋੜੀ ਜਿਹੀ ਇੱਕ ਗੱਲ ਦੱਸ ਦੇਵਾਂ, ਜਿਹੜਾ ਬੰਦਾ ਸੱਚ ਤੇ ਕੰਮ ਕਰਦਾ ਉਹਨੂੰ ਦੁਨੀਆ ਭੰਡਦੀ ਜ਼ਰੂਰ ਆ, ਮੈਂ ਨੋਟ ਕੀਤੀ ਆ ਗੱਲ। ਪਰ ਕੋਈ ਗੱਲ ਨਹੀਂ ਹੁੰਦਾ, ਕਹਿੰਦੇ ਹੁੰਦੇ ਨਾ ਜਿਸ ਰਸਤੇ ਤੇ ਚੱਲੀਏ ਕੰਡੇ ਜ਼ਰੂਰ ਆਉਂਦੇ ਹੁੰਦੇ ਆ, ਪਰ ਜਿਸ ਦਿਨ ਉਹ ਕੰਡੇ ਪਾਰ ਕਰ ਜਾਈਏ ਉਸ ਦਿਨ ਲੋਕਾਂ ਨੂੰ ਚਾਨਣਾ ਜ਼ਰੂਰ ਹੋ ਜਾਂਦਾ ਹੁੰਦਾ। ਤੇ ਸੋ ਆਪਾਂ ਇਸ ਕੱਟੇ ਦੀ ਜਾਣਕਾਰੀ ਜਿਹੜੇ ਮਾਲਕਾਂ ਨੇ ਖਰੀਦਿਆ, ਬਾਈ ਜਗਦੇਵ ਸਿੰਘ ਦੇ ਵੀਰਾ ਨਾਲ ਸੀ, ਬਾਈ ਦਾ ਨਾਮ ਸੀ ਬਾਈ, ਹਾਂਜੀ ਬਾਬੂ ਬਰਾੜ ਬਾਈ, ਉਹਨਾਂ ਨੇ ਕੱਟਾ ਜਿਹੜਾ ਖਰੀਦ ਕੇ ਪਿੰਡ ਭਲੂਰ ਦੇ ਵਿੱਚ ਚੱਲਿਆ ਵਾ ਮਿੱਤਰੋ। ਕਿੰਨੇ ਦਾ ਸੌਦਾ ਕੀਤਾ ਬਬਲਜੀਤ ਸਿੰਘ ਢਿੱਲੋਂ ਬਾਈ ਨੇ, ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਬਬਲਜੀਤ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਖਰੀਦਣ ਵਾਲਿਆਂ ਨੂੰ ਮੁਬਾਰਕਾਂ ਜੀ, ਤੁਹਾਨੂੰ ਵੀ ਬਾਈ ਬਹੁਤ ਬਹੁਤ ਵਧਾਈਆਂ ਜੀ। ਤੇ ਬਬਲ ਬਾਈ ਗੱਲ ਇਹ ਹੋਆ ਵੀ ਕੱਟਾ ਦਾ ਕਰ ਲਿਆ ਸੇਲ, ਪਾਣੀ ਤੂੰ ਕੱਲਾ ਹਜੇ ਤੱਕ ਪਿਆਇਆ ਸਾਨੂੰ, ਨਾ ਚਾਹ ਪੁੱਛੀ ਨਾ ਤੂੰ ਪੁੱਛਿਆ ਠੰਡਾ ਹਾਲੇ।
ਹਾਂਜੀ ਹਾਂਜੀ ਜ਼ਰੂਰ ਜੀ, ਮੈਂ ਪਹਿਲਾਂ ਪੁੱਛਿਆ ਸੀ, ਤੂੰ ਕਿਹਾ ਪਹਿਲਾਂ ਵੀਡੀਓ ਬਣਾ ਲੈ ਬਾਅਦ ਚ ਪੀਂਦੇ ਆ ਜੀ।
ਹਾਂ ਹਾਂ ਅੱਛਾ, ਫਿਰ ਤੂੰ ਐ ਵੀ ਠੰਡਾ ਕਰ ਲਿਆ ਪਹਿਲਾਂ ਹੈ। ਗੱਲ ਇਹ ਹੋਆ ਕੱਟਾ ਵਿਕ ਗਿਆ, ਗੱਲ ਇਹ ਹੋਊਗੀ ਬਾਈ ਮਿੱਤਰਾ ਵੀ ਜਿੰਨੇ ਦਾ ਸੌਦਾ ਤੈਅ ਹੋਇਆ ਆਪਾਂ ਦੱਸਣਾ ਵਾ ਉਨੇ ਦਾ, ਨਾ ਆਪਾਂ ਕੋਈ ਫੇਕ ਨਹੀਂ ਜਾਣਕਾਰੀ ਦੇਣੀ ਹੈ।
ਹਾਂਜੀ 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 ਹਾਂਜੀ
ਪਹਿਲਾਂ ਗੱਲ ਹੋਊਗੀ ਜਿੰਨੇ ਦਾ ਤੁਹਾਡਾ ਦੋਵਾਂ ਭਰਾਵਾਂ ਦੇ ਨਾਲ ਆਪਸੀ ਸੰਬੰਧਿਤ ਬਣਿਆ ਉਨੇ ਦਾ ਤੁਸੀਂ ਦੱਸ ਦਿਓ।
ਹਾਂਜੀ ਹਾਂਜੀ
ਪਹਿਲਾਂ ਇੱਕ ਇਹੀ ਸਵਾਲ ਹੋਊਗਾ ਮੇਰਾ ਵੀ ਇਹ ਸੌਦਾ ਕਿੰਨੇ ਦਾ ਹੋਇਆ ਤੈਅ ਤੁਹਾਡਾ?
ਬਾਈ ਕੱਟੇ ਦਾ ਆਪਾਂ ਮੰਗੇ ਪੰਤਾਲੀ ਹਜ਼ਾਰ ਰੁਪਈਆ, ਉਹ ਆਪਾਂ ਨੂੰ ਵੀ ਬਿਆਲੀ ਤਰਤਾਲੀ ਵੀ ਦੇਣ ਨੂੰ ਤਿਆਰ ਸੀ ਕਈ, ਤੇ ਆਪਣੀ ਪਰ ਰਿਸ਼ਤੇਦਾਰ ਨਿਕਲੇ ਬਾਈਆਂ ਨੂੰ ਕਹਾ ਜਿਵੇਂ ਮਰਜ਼ੀ ਕਰ ਲਓ ਜੀ, ਆਪਾਂ ਨੂੰ ਪੈਂਤੀ ਹਜ਼ਾਰ ਰੁਪਈਏ ਨੂੰ ਲਿਆ ਜੀ, ਗਿਫਟ ਹੀ ਇੱਕ ਹਿਸਾਬ ਦੇ।
ਜੀ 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 ਪੈਂਤੀ ਹਜ਼ਾਰ ਰੁਪਏ ਦਾ ਕੱਟਾ ਗਿਫਟ ਦਿੱਤਾ। ਠੀਕ ਹੈ ਬਾਈ।
ਹਾਂਜੀ ਹਾਂਜੀ
ਗੱਲ ਇੱਕ ਹੋਰ ਆ ਵੀ ਮਾਂ ਇਹਦੀ ਆਹ ਹੀ ਆ ਹਨਾ ਬਾਈ, ਇਹ ਕਿੰਨੇ ਦੁੱਧ ਦੀ ਮਾਲਕਣ ਆ ਬਾਈ?
ਹਾਂਜੀ ਹਾਂਜੀ ਇਹ ਵੀ ਇੱਕੀ ਬਾਈ ਕਿਲੋ ਦੁੱਧ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਚਵਾਇਆ ਜੀ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਆ ਜਿਹੜੇ ਸਰਟੀਫਿਕੇਟ ਇਸੇ ਦੀ ਆ ਹੈ।
ਹਾਂਜੀ ਹਾਂਜੀ
ਠੀਕ ਹੈ ਬਲਾ ਮਿੱਤਰੋ, ਇਹਦੇ ਚਵਾਇਆ ਸੀਗਾ ਦੋ ਹਜ਼ਾਰ ਪਹਿਲਾ ਸਥਾਨ ਪ੍ਰਾਪਤ ਕੀਤਾ, ਦੁੱਧ ਚਵਾਇਆ ਸੀਗਾ ਇਹਨੇ ਮਿੱਤਰੋ।
ਦੋ ਹਜ਼ਾਰ ਪੰਦਰਾਂ ਚ ਪਹਿਲਾ ਸਥਾਨ ਹਾਸਲ ਕੀਤਾ ਜੀ।
ਦੁੱਧ ਕਿੱਧਰ ਗਿਆ? ਆ ਆ ਆ ਪਿਆ ਦੁੱਧ ਬਈ ਮਿੱਤਰੋ ਇਹਦਾ,
ਦੁੱਧ ਨਹੀਂ ਲਿਖਿਆ ਤੇ ਨਹੀਂ ਨਹੀਂ ਸੁੱਕੇ ਦੁੱਧ ਤੋਂ ਤਾਂ ਬਈ ਉਹ ਆ ਦੁੱਧ ਵਾਲਾ ਦੁੱਧ ਲਿਖਿਆ ਨਹੀਂ, ਨਹੀਂ ਡਰਾਈ ਵਾਲੇ ਇਹ ਵੀ।
ਦੁੱਧ ਵਾਲਾ ਉੱਪਰਲਾ ਵਾ ਤੇ ਆਹ ਡਰਾਈ ਵਾਲਾ ਹਨਾ। ਠੀਕ ਹੈ, ਦੁੱਧ ਚਵਾਈ ਦੇ ਮੁਕਾਬਲੇ ਦੇ ਵਿੱਚੋਂ ਜਿਹੜਾ ਇਹਨੇ ਮਤਲਬ ਜੇਤੂ ਕੀਤਾ, ਪਹਿਲਾ ਸਥਾਨ ਪ੍ਰਾਪਤ ਕੀਤਾ ਇਹਨਾਂ ਦੇ ਦਸ ਹਜ਼ਾਰ ਰੁਪਈਆ ਲਿਆਈ ਸੀ ਹਨਾ।
ਹਾਂਜੀ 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 ਫਿਰ ਬਿਊਟੀ ਦੀ ਪਾਈ ਦੋ ਹਜ਼ਾਰ ਸਤਾਰਾਂ ਜੀ
ਠੀਕ ਆ ਬਾਈ। ਦੋ ਹਜ਼ਾਰ ਸਤਾਰਾਂ ਦੀ ਬਿਊਟੀ ਦੇ ਵਿੱਚੋਂ ਵੀ ਇਹਨੇ ਨੰਬਰ ਪਹਿਲੇ ਚੱਕਿਆ, ਪਹਿਲਾਂ ਹੀ ਚੱਕਿਆ।
ਪਹਿਲਾਂ ਹੀ।
ਮਤਲਬ ਕਹਿਣ ਤੋਂ ਮੈਂ ਕੁੱਲ ਮਿਲਾ ਕੇ ਵੀ ਚੈਂਪੀਅਨ ਮੱਝ ਹੀ ਕਹਿ ਸਕਦੇ ਜਿੰਦਾ ਪੁੱਤ ਖਰੀਦਿਆ ਬਾਈ ਹਨਾ। ਫਿਰ ਪੈਸੇ ਵੀ ਉਵੇਂ ਤਾਂ ਘੱਟਾ ਤੇਰਾ ਬਾਈ ਹਜ਼ਾਰ ਦਾ ਹੀ ਸੀ, ਤੈਨੂੰ ਪੈਸੇ ਹੀ ਬਹੁਤ ਦਿੱਤੇ ਇਹਨਾਂ ਨੇ।
ਹਾਂਜੀ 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 ਹਾਂਜੀ
ਹਾਂ ਇਹ ਵੀ ਗੱਲ ਨਾਲ ਆ। ਤੇ ਬਾਈ ਬਬਲਜੀਤ ਗੱਲ ਇਹ ਆ, ਹੁਣ ਇਹ ਕੱਟਾ ਦਿੱਤਾ ਵੇਚ ਹਨਾ ਆਪਾਂ, ਇਹ ਕਿਹੜੇ ਸੀਮਨ ਦਾ ਵਾ ਬਾਈ?
ਹਾਂਜੀ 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 ਇਹ ਐਮ ਚਾਰ ਸੌ ਸੋਲਾਂ ਦਾ ਜੀ।
ਐਮ ਚਾਰ ਸੌ ਸੋਲਾਂ ਦਾ ਇਹ ਕੱਟਾ ਜਿਹੜਾ ਆਪਾਂ ਬਾਈ ਉਹਨਾਂ ਨੂੰ ਦਿੱਤਾ ਵਾ।
ਹਾਂਜੀ ਹਾਂਜੀ ਇਹ ਰਾਕੇ ਬੋਲ ਦਿੱਤੀ ਹੈ ਜੀ।
ਮਾਂ ਇਹਦੀ ਕੋ ਜਿਹੜੀ ਇਹ ਕਿਹੜੇ ਦੀ ਸੀਗੀ? ਰਾਕੇ ਬੁੱਲ ਦੀ ਤੀ ਆ, ਮਾਂ ਰਾਕੇ ਦੀ ਆ ਗਈ, ਪੁੱਤ ਆ ਗਿਆ ਐਮ ਸੌ ਕਿੰਨੇ ਦਾ ਸੀ?
ਹਾਂਜੀ ਐਮ ਚਾਰ ਸੌ ਸੋਲਾਂ ਜੀ।
ਐਮ ਚਾਰ ਸੌ ਸੋਲਾਂ ਦਾ। ਫਿਰ ਗੱਲ ਤਾਂ ਸੋਨੇ ਦੇ ਸੁਹਾਗੇ ਵਾਲੀ ਹੋ ਗਈ ਹਨਾ।
ਹਾਂਜੀ
ਤੇ ਜਦੋਂ ਮਾਲੀ ਬਣੂਗਾ ਗੱਲਾਂ ਤਾਂ ਕਰੋਗੇ ਜੇ ਬਾਈ ਬਾਈ
ਇਹ ਬਾਈ ਡਾਕਟਰ ਬਲਜਿੰਦਰ ਵੜਿੰਗ ਨੇ ਟੀਕਾ ਭਰਿਆ ਸੀ ਬਾਈ ਸੀਮਨ ਲਾਇਆ।
ਜੇ ਡਾਕਟਰ ਬਾਈ ਜਗ- ਅੱਜ ਉਹ ਆਇਆ ਕਿਉਂ ਨਹੀਂ ਬਾਈ, ਉਹ ਵੀ ਦੱਸ ਦੇਵਾਂ ਬਈ ਪਿੰਦੀ ਸਿੱਧੂ ਵੀਰ ਸਾਡਾ ਜਿਹੜਾ ਮਿੱਤਰੋ, ਉਹ ਇੱਕ ਮੰਨ ਲਾ ਜਿਹੜਾ ਕੋਈ ਪਰੇਸ਼ਾਨੀ ਆ ਗਈ, ਮੰਨ ਲਾ ਨਾੜੀ ਨੂੜੀ ਦਾ ਕਾ ਵੀ ਬਣਿਆ ਨਾੜੀ ਨੂੜੀ ਦਿਮਾਗ ਦੀ ਦਾ ਬਾਈ ਪ੍ਰਮਾਤਮਾ ਅੱਗੇ ਦੁਆ ਕਰਦੇ ਆ।
ਉਹ ਬਾਈ ਦਿਮਾਗ ਨਾਲ ਹੀ।
ਹਰ ਪ੍ਰਮਾਤਮਾ ਸੱਚੇ ਪਾਤਸ਼ਾਹ ਇੱਕ ਤਰੀਕੋ ਤੇਰੇ ਅੱਗੇ ਦੁਆ ਕੀ ਉਹ ਭਰਾ ਜਲਦੀ ਠੀਕ ਹੋ ਕੇ ਆਪਦੇ ਪਰਿਵਾਰ ਦੇ ਵਿੱਚ ਆਵੇ, ਕਿਉਂਕਿ ਹਰ ਇੱਕ ਨੇ ਜੀ ਦੀ ਪਰਿਵਾਰ ਨੂੰ ਲੋੜ ਹੁੰਦੀ ਹੈ। ਮੈਂ ਦੁਆ ਕਰੂੰਗਾ ਦਿਲੋਂ ਪਰਮਾਤਮਾ ਕਿ ਉਹ ਜਲਦੀ ਠੀਕ ਹੋਵੇ। ਸਾਰੀ ਇਹ ਕੱਟੇ ਮੱਝਾਂ ਝੋਟੀਆਂ ਵੇਚਦੀਆਂ ਖਰੀਦਦੀਆਂ ਰਹਿਣਗੀਆਂ, ਪਰ ਪਰਿਵਾਰ ਕਿਸੇ ਦਾ ਜੀ ਆ ਜਿਹੜਾ ਉਹ ਪਰਿਵਾਰ ਨੂੰ ਛੇਤੀ ਮਿਲੇ, ਹਨਾ ਬਾਈ? ਇਹ ਦਿਲੋਂ ਦੁਆ ਹੋਊਗੀ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ, ਗੱਲ ਕਰੀ ਹੁਣ ਲਾ ਦਈਏ ਬਾਈ ਦੇ ਜਗਦੇਵ ਦੇ, ਮੈਂ ਤੂੰ ਤਾਂ ਦੱਸਤਾ, ਮੈਂ ਬਾਈ ਨਾਲ ਵੀ ਗੱਲਬਾਤ ਕਰਨੀ ਹੈ ਯਾਰ, ਇਹ ਰਹਿ ਹੀ ਨਾ ਜਾਵੇ ਕਿਤੇ।
ਹਾਂਜੀ।
ਜਗਦੇਵ ਬਾਈ ਸਤਿ ਸ਼੍ਰੀ ਅਕਾਲ ਵੀਰੇ। ਇਹ ਬਾਈ ਹੈਗਾ ਵੀਰ ਭਲੂਰੀਆ ਬੁੱਲ ਵਾਲਾ ਬਾਈ ਮਿੱਤਰੋ, ਠੀਕ ਆ। ਬਾਈ ਦੇ ਕੋਲੇ ਬੁੱਲ ਬੜਾ ਕਮਾਲ ਆ। ਅੱਛਾ ਬਾਈ, ਆਪਣਾ ਫਿਰ ਚੱਲਦਾ ਬੁੱਲ ਦੀ ਚਰਚਾ।
ਹਾਂਜੀ, ਆਪਣਾ ਵਧੀਆ ਚੱਲ ਰਿਹਾ।
ਬੱਚੇ ਬਹੁਤ ਸੋਹਣੇ ਆ ਗਏ ਨਾ?
ਹਾਂ, ਬੱਚੇ ਬਹੁਤ ਸੋਹਣੇ ਆ ਗਏ। ਆਪਾਂ ਨੂੰ ਵੇਟਿੰਗ ਆ ਉਹਦੀ ਵੀ ਜਿੰਨਾ ਚਿਰ ਬੱਚੇ ਦੁੱਧ ਤੇ ਨਹੀਂ ਆਉਂਦੇ ਹਨਾ, ਓਨਾ ਚਿਰ ਸਵਾਦ ਨਹੀਂ ਆਉਂਦਾ।
ਹੂੰ ਸਵਾਦ ਨਹੀਂ ਆਉਂਦਾ, ਪਰ ਨੇੜੇ ਤੇੜੇ ਹੀ ਆ ਕੰਮ ਹੁਣ ਚੋ-
ਹਾਂਜੀ ਹਾਂਜੀ। ਇਹ ਮੱਝ ਦਾ ਲੈਣ ਦਾ ਕਾਰਨ ਹੈ ਜੀ, ਇਹ ਰਾਕਾ ਬੁੱਲ ਜਿਹੜਾ ਦੋ ਹਜ਼ਾਰ ਬਾਰਾਂ ਦਾ ਚੈਂਪੀਅਨ ਮੁਕਤਸਰ ਮੇਲੇ ਦਾ ਹੋਇਆ ਔਰ A B C semen bank ਵੀਰਾਂ ਵਾਲਿਆਂ ਕੋਲੇ ਸੀ, ਔਰ ਇਹਦੀ ਬਲੱਡ ਲਾਈਨ ਜਿਹੜੀ ਉਹ ਬਹੁਤ ਚੰਗੀ ਹੈ।
ਜੀ। ਜੀ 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 ਜੀ।
ਇੱਕ ਨੰਬਰ ਦੋ ਤੇ ਕੁਆਲਿਟੀ ਇਹ ਵੀ ਇਹ ਮੇਲੇ ਦੀ ਚੁਆਈ ਇਹਨੇ ਪਹਿਲੇ ਨੰਬਰ ਤੇ ਜਿੱਤੀ ਹੈ, ਵਿਦ ਸਰਟੀਫਿਕੇਟ ਨਾਲ ਹੈ।
ਕਿ ਹਾਂ ਬਿਲਕੁਲ ਜੀ।
ਬਿਊਟੀ ਦੇ ਵਿੱਚ ਵੀ ਇਹ ਪਹਿਲੇ ਨੰਬਰ ਤੇ ਆਈ ਹੈ ਜੀ।
ਜੀ ਜੀ ਜੀ
ਇਸ ਕਰਕੇ ਔਰ ਕੱਟਾ ਸਾਡੀ ਨਿਗਾਹ ਦੇ ਵਿੱਚ ਪਾਸ ਹੋਇਆ ਤੇ ਬਾਈ ਨਾਲ ਸੌਦਾ ਹੋ ਗਿਆ ਸਰ।
ਜੀ। ਚਲੋ ਸੌਦਾ ਗਿਆ।
ਹਾਂ,
ਵੀਡੀਓ ਵੀ ਆਪਾਂ ਹੀ ਇਹਦੀ ਫਿਲਮਾਈ ਸੀਗੀ, ਕਿਉਂ ਜੀ?
ਹਾਂਜੀ ਹਾਂਜੀ
ਕਿਉਂ ਮੈਂ ਬੇਨਤੀ ਕਰ ਦੇਵਾਂ, ਜੋ ਜਾਣਕਾਰੀ ਮਾਲਕ ਦਿੰਦਾ ਹੁੰਦਾ ਨਾ ਵੀਡੀਓ ਦੇ ਅੱਗੇ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਦਾ, ਤਾਂ ਕਿ ਮੈਂ ਘਰੋਂ ਸੋਚ ਕੇ ਨਹੀਂ ਆਉਂਦਾ ਵੀ ਅੱਜ ਇਹ ਜਾਣਕਾਰੀ ਦੇਣੀ ਹੈ ਜਿਹੜੀ ਮੈਂ ਵੀਡੀਓ ਦੇ ਬਾਰੇ। ਹਾਂ, ਜੋ ਰੀਲ ਦੇ ਕੰਟੈਕਟ ਹੁੰਦਾ ਉਹ ਮੇਰਾ ਇੱਕ ਅਲੱਗ ਵਿਸ਼ੇ ਦਾ ਕੰਟੈਕਟ ਹੁੰਦਾ, ਉਹ ਮੈਂ ਇੱਕ ਅਲੱਗ ਤਰੀਕੇ ਨਾਲ ਬਣਾਉਣਾ ਵਾ ਰੀਲ, ਉਹ ਮੇਰੀ ਆਪਦੀ ਕਲਾ ਵਾ ਜਿਹਨੂੰ ਤੁਸੀਂ ਪਿਆਰ ਕਰਦੇ, ਉਸੇ ਕਰਕੇ ਹੀ ਬਾਬੇ ਦੀ ਕਿਰਪਾ ਦੇ ਨਾਲ ਤੁਸੀਂ ਸੱਦਦੇ ਆ, ਕਿਉਂਕਿ ਮੇਰੀ ਹਰ ਵੀਡੀਓ ਦੇ ਵਿੱਚ ਕਲਾ ਜਿਹੜੀ ਕੰਟੈਕਟ ਹੁੰਦਾ ਉਹ ਮੈਂ ਇੱਕ ਆਪਦੇ ਸ਼ੇਅਰ ਦੇ ਤੌਰ ਤੇ ਵੀਡੀਓ ਨੂੰ ਫਿਲਮਾਉਣਾ ਹੁੰਦਾ ਮਿੱਤਰੋ, ਤੇ ਉਹ ਤੁਸੀਂ ਪਿਆਰ ਵੀ ਬਹੁਤ ਕਰਦੇ ਹੋ ਰੀਲਾਂ ਨੂੰ, ਤੁਸੀਂ ਬਾਲਕਾ ਮਾਲ ਵੀ ਮਿਲੀਅਨਾਂ ਦੇ ਵਿੱਚ ਤੁਸੀਂ ਰੀਲਾਂ ਚਲਾਉਣੇ ਆ, ਤੇ ਚਲਾਉਣੇ ਵੀ ਤਾਂ ਵਾ ਜੇ ਮੈਂ ਇੱਕ ਅਲੱਗ ਕੰਟੈਕਟ ਦਿੰਦਾ ਵਾ। ਅੱਛਾ ਬਾਈ ਬ- ਜਗਦੇਵ ਬਾਈ, ਹੁਣ ਮੈਂ ਇੱਕ ਵਾਰੀ ਤਾਂ ਬਾਈ ਨੂੰ ਵੀ ਮੁਬਾਰਕਾਂ ਤੇ ਤੈਨੂੰ ਵੀ ਢੇਰ ਸਾਰੀਆਂ ਬਾਈ ਮੁਬਾਰਕਾਂ।
ਹਾਂਜੀ ਹਾਂਜੀ ਹਾਂਜੀ। ਬਹੁਤ।
ਪਰਮਾਤਮਾ ਕਰੇ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਚੰਗਾ ਮਾਲੀ ਉੱਭਰੇ, ਮਾਲੀ ਦੇ ਬੱਚੇ ਚੰਗੇ ਆਉਣ, ਤੇ ਪਰਮਾਤਮਾ ਦੇ ਅੱਗੇ ਦੁਆ ਕਰਾਂਗੇ, ਹਨਾ
ਔਰ ਇਹ ਕੱਟਾ ਮੇਰੇ ਦੋਸਤ ਬਾਊ ਸਿੰਘ ਬਰਾੜ ਨੇ ਲਿਆ ਜੀ, ਇਹਨੂੰ ਲੱਖ ਲੱਖ ਵਧਾਈਆਂ।
ਜੀ। ਬਾਬੂ ਬਾਈ ਨੇ ਅਹ ਬਾਬੂ ਬਾਈ ਆ ਜਾ ਯਾਰ, ਤੂੰ ਤਾਂ ਫਿਰ ਪਾਰਟੀ ਦੇਣ ਦਾ ਮਾਰਾ ਪਿੱਛੇ
ਹਾਂਜੀ।
ਨਹੀਂ ਨਹੀਂ, ਪਾਰਟੀ ਬਾਈ ਤੁਹਾਨੂੰ ਪਾਰਟੀ।
ਪਿੱਛੇ ਭੱਜਿਆ ਫਿਰ ਹੈ। ਠੀਕ ਹੈ। ਹੋਰ ਬਾਬੂ ਬਾਈ, ਕਿੰਨੀ ਕੁ ਖੁਸ਼ੀ ਹੈ ਫਿਰ?
ਠੀਕ ਹੈ, ਵਾਧੂ ਬਾਈ।
ਫੁੱਲ ਯਕੀਨ ਆ?
ਹਾਂ ਬਾਈ, ਹਾਂ ਬਾਈ, ਤੁਹਾਡੇ ਫੋਨ ਆਉਣ ਤੋਂ ਦਸ ਮਿੰਟਾਂ ਬਾਅਦ ਹੀ ਆ ਕੇ ਸੌਦਾ ਕਰ ਲਿਆ ਆਪਾਂ ਇਹਨਾਂ ਨਾਲ ਵੀਡੀਓ ਪਾਉਣ ਤੋਂ ਬਾਅਦ।
ਹੁਣ ਤਾਂ ਸਾਰਾ ਕੁਝ ਵੇਖ ਲਿਆ, ਮਾਂ ਵੀ ਵੇਖ ਲਈ। ਚਲੋ ਬਾਈ ਧੰਨਵਾਦ ਬਾਈ। ਹਾਂ, ਪਰ ਚੀਜ਼ ਵੀ ਬਾਈ ਐ ਓਰੀਜਨਲ ਮਿਲ ਗਈ, ਮਾਂ ਕੋਲੇ ਖੜੀ ਵੇਖ ਲਈ ਆਪਾਂ, ਹਨਾ?
ਹਾਂ ਹਾਂ, ਸਾਰਾ ਕੁਝ ਬਾਈ ਅੱਖਾਂ ਦੇ ਸਾਹਮਣੇ, ਸਰਟੀਫਿਕੇਟ ਸਾਹਮਣੇ ਆ।
ਮਾਂ ਦਾ ਸਰਟੀਫਿਕੇਟ ਆਪਾਂ ਕੋਲੇ ਵੇਖ ਲਿਆ ਵੀ ਇੱਕ ਤਾਂ ਹੁੰਦਾ ਵੀ ਆਪਾਂ ਮਾਂ ਬਾਈ, ਮਾਂ ਤਾਂ ਵੇਚਤੀ ਸੀ, ਇੰਨਾ ਦੁੱਧ ਦਿੰਦੀ ਸੀ।
ਇਹ ਬਾਈ ਗਾਂ ਜਿਹੜੇ ਟੀਕੇ ਭਰਾਏ ਉਹ ਬਲਜਿੰਦਰ ਵੜਿੰਗ ਕਾਰਡ ਨਹੀਂ ਦਿੰਦੇ ਨਾਲ ਸੀਮਨ ਦਾ, ਉਹ ਵੀ ਇਹਨਾਂ ਦੇ ਕੋਲੇ ਪਿਆ ਗਾ ਵੀ ਉਹ ਉਦੋਂ ਦਾ।
ਹਾਂ ਹਾਂ ਜੀ ਉਹ ਵੀ ਪਿਆ ਵੀ ਸਾਰਾ ਵਿਦ ਪ੍ਰੂਫ ਮਿਲਿਆ ਆਪਾਂ ਨੂੰ ਹਨਾ, ਵੀ ਆਪਣੇ ਮਨ ਨੂੰ ਪੂਰੀ ਤਸੱਲੀ ਆ ਵੀ ਜਿਹੜਾ ਆਪਾਂ ਜਿਹੜਾ ਮਨ ਬੱਚਾ ਆਪਾਂ ਹੁਣ ਘਰੇ ਤਿਆਰ ਕਰਦੇ ਪਏ ਆ ਵੀ ਉਹਦੇ ਵਿੱਚ ਇਹ ਸੰਤੁਸ਼ਟੀ ਜ਼ਰੂਰ ਆ ਵੀ ਆਪਾਂ ਇੱਕ ਚੀਜ਼ ਤਿਆਰ ਕਰਦੇ ਪਏ ਆ।
ਹਾਂ, ਸਾਰਾ ਕੁਝ। ਹਾਂ, ਪੂਰੀ ਬਾਈ ਸੌ ਦੀ ਸੌ ਪਰਸੈਂਟ। ਹਾਂ, ਸੌ ਦਾ ਸੌ ਬਟਾ ਸੰਤੁਸ਼ਟੀ ਆ ਬਾਈ ਆਪਾਂ ਨੂੰ ਜੀ।
ਹਾਂ, ਕਿਉਂਕਿ ਇਹ ਵਡਮੁੱਲੀਆਂ ਚੀਜ਼ਾਂ ਬਈ ਇਹ ਕੀਮਤਾਂ ਨਾਲ ਨਹੀਂ, ਜੇ ਆਪਾਂ ਸੋਚੀਏ ਵੀ ਇਹਨੇ ਕੀਮਤ ਇਹਦੀ ਲੈ ਲਈ, ਕੀਮਤ ਕੋਈ ਨਹੀਂ।
ਨਹੀਂ ਨਹੀਂ, ਕੀਮਤ ਇਹਨੇ ਬਾਈ ਕੋਈ ਨਹੀਂ ਲਈ, ਸਾਨੂੰ ਤਾਂ ਸਮਝ ਲਓ ਗਿਫਟ ਵਾਲੀ ਗੱਲ ਹੀ ਆ।
ਹਾਂ ਹਾਂ, ਇਹ ਤਾਂ ਇੱਕ ਆਪਾਂ ਨੂੰ ਇਹਨੇ ਮੁਹੱਬਤ ਦੇ ਤੌਰ ਤੇ ਦਿੱਤਾ ਹਨਾ।
ਹਾਂ ਹਾਂ, ਨਹੀਂ ਨਹੀਂ, ਮੁਹੱਬਤ ਦੇ ਤੌਰ ਤੇ ਤਾਂ ਬਾਈ ਰਿਸ਼ਤੇਦਾਰੀ ਨਿਕਲ ਆਈ ਇਹਦੇ ਨਾਲ।
ਹਾਂ ਬਾਈ, ਇੱਕ ਵਾਰੀ ਫਿਰ ਤੋਂ ਦਿਲੋਂ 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 ਪਰਮਾਤਮਾ ਦੇ ਅੱਗੇ ਦੁਆ ਕਰਦੇ ਆ, ਲੰਮੀ ਉਮਰ ਇਹਨੂੰ ਕਰੇ ਤੇ ਤੁਸੀਂ ਮੇਲਿਆਂ ਦੇ ਵਿੱਚ ਜਾ ਕੇ ਇਹਨੂੰ ਖੜਨ ਵਾਲੇ ਬਣੋ ਹਨਾ।
ਸਹੀ ਗੱਲ, ਸਹੀ ਗੱਲ।
ਹਾਂ, ਸਹੀ ਆ ਬਾਈ।
ਇਹੀ ਦੁਆ ਹੋ ਗਈ ਸਾਡੀ ਦਿਲੋਂ ਬਾਈ, ਰੂਹ ਨਾਲ ਸਾਂਭਿਓ। ਤੇ ਉਦੋਂ ਜ਼ਿਆਦਾ ਧੰਨਵਾਦ ਬਾਈ ਬਬਲਜੀਤ ਦਾ, ਜਿਹਨੇ ਐਡਾ ਵਧੀਆ ਹੀਰਾ ਪੈਦਾ ਕੀਤਾ ਤੇ ਤਿਆਰ ਕੀਤਾ, ਸਾਂਭ ਕੇ ਦਿੱਤਾ ਸੀ।
ਨਹੀਂ ਨਹੀਂ, ਰੂਹ ਨਾਲ ਸਾਂਭਾਂਗੇ ਬਾਈ। ਇਹਦਾ ਬਾਈ ਬਾਹਲਾ ਧੰਨਵਾਦ ਬਾਈ ਬਲਬਲ ਦਾ। ਹਾਂ,
ਬਬਲ ਬਾਈ, ਖੁਸ਼ੀ ਹੈ ਮਨ ਨੂੰ, ਖੁਸ਼ ਹੋ ਕੇ ਫੜਾਏਂਗਾ ਰੱਸਾ?
ਬਹੁਤ ਜੀ ਬਹੁਤ ਖੁਸ਼ ਹੋ ਗਈ ਇੱਕ ਹਿਸਾਬ ਦਾ ਆਪਣੇ ਘਰੇ ਚੱਲਿਆ ਜੀ।
ਲੈ ਫੜ, ਲੈ ਫੜ, ਖੋਲ ਦੇ ਰੱਸਾ ਤੇ ਬਾਈ ਦੀ ਝੋਲੀ ਦੇ ਵਿੱਚ ਜ਼ਰੂਰ ਪਾ ਦੇ। ਹੁਣ ਇੱਕ ਵਾਰੀ ਇੰਨਾ ਕੰਮ ਕਰਦੇ ਸਾਨੂੰ ਆ, ਇੱਥੇ ਹੀ ਲਿਆ, ਇੱਥੇ ਨੇੜੇ ਖੋਲ ਕੇ। ਹਾਂ, ਆ ਜਾ ਬਾਈ। ਲੈ ਵੀ ਮਿੱਤਰੋ, ਇਹ ਆਪਦੇ ਨਵੇਂ ਘਰ ਦਾ ਜਿਹੜਾ ਮਾਲਕ ਬਣਨ ਲੱਗਾ ਵਾ ਹੁਣ ਜਾ ਕੇ, ਤੇ ਪਰਮਾਤਮਾ ਕਰੇ। ਲੈ ਵੀ ਬਾਈ ਬਬਲਜੀਤ ਢਿੱਲੋਂ ਬਾਈ ਤੇ ਬਾਈ ਤੈਨੂੰ ਬਾਬੂ ਬਰਾੜ ਬਾਈ ਬਹੁਤ ਬਹੁਤ ਮੁਬਾਰਕਾਂ। ਲੈ ਵੀ ਮਿੱਤਰੋ, ਇਹ ਵਾਹਿਗੁਰੂ ਅੱਗੇ ਦੁਆ ਕਰੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਇਹ ਆਪਦੇ ਪਰਿਵਾਰ ਦੇ ਵਿੱਚ ਜਾਵੇ। ਲੈ ਵੀ ਚੰਗਾ, ਹੁਣ ਮਾਂ ਨੂੰ ਮਿਲਾ ਦੇ ਕਰਾਂ ਦੇ ਇਹਨੂੰ ਤੇ ਅੱਗੇ ਅੱਗੇ ਚਵਾਈਆਂ ਦੇ ਵਿੱਚ ਬਾਈ ਬਬਲਜੀਤ ਹੁਣ ਅੱਗੇ ਅੱਗੇ ਚਵਾਈ ਦੇ ਵਿੱਚ ਮੈਂ ਜ਼ਰੂਰ ਲਿਆਉਣੀ ਆ।
ਹਾਂਜੀ, ਜ਼ਰੂਰ ਜ਼ਰੂਰ ਬਾਈ, ਜ਼ਰੂਰ ਵੈਰੀਫਾਈ ਕਰਾਵਾਂਗੇ।
ਹਾਂ, ਇੰਨੀ ਜ਼ਰੂਰਤ ਗੌਰ ਦੇ ਕਿਉਂ ਬਾਈ, ਜੇ ਚਵਾਈ ਦੇ ਵਿੱਚ ਇੱਕ ਵਾਰੀ ਹੋਰ ਆ ਗਈ ਤਾਂ ਫਿਰ ਇਹ ਕੱਟਾ ਜਿਹੜਾ ਮਾਰਕੀਟ ਦੇ ਵਿੱਚ ਪੂਰਾ ਉੱਭਰੂਗਾ।
ਨਹੀਂ ਨਹੀਂ, ਚਾ
ਤੇ ਲੈ ਵੀ ਬਬਲ ਬਾਈ ਆਪਦਾ ਨੰਬਰ ਵੀ ਤੇ ਬਾਬੂ ਬਾਈ ਆਪਦਾ ਨੰਬਰ ਵੀ ਸਾਂਝਾ ਕਰ ਦਿਓ ਇੱਕ ਵਾਰੀ, ਬੋਲ ਜ਼ਰੂਰ ਦਿਓ ਜੇ ਕਿਸੇ ਨੇ ਗੱਲ ਕਰਨੀ ਹੋਈ ਤਾਂ।
ਆਪਣਾ ਨੰਬਰ ਹੈ ਅਠਾਨਵੇਂ, ਆਪਣਾ ਨੰਬਰ ਹੈ ਅਠਾਨਵੇਂ ਇੱਕ ਸਤਵੰਜਾ ਪੰਜ ਚੌਂਤੀ ਚੌਂਤੀ ਜੀ।
ਇੱਥੇ ਨੇੜੇ ਹੀ ਆ ਜਾ, ਮੈਂ ਕਿ ਇੱਕ ਤੇ ਆਵਾਜ਼ ਇੱਥੇ ਇੱਕ ਇੱਥੇ ਬੋਲ ਹੁਣ।
ਅਠਾਨਵੇਂ ਇੱਕ ਸਤਵੰਜਾ ਪੰਜ ਚੌਂਤੀ ਚੌਂਤੀ ਜੀ,
ਅਠਾਨਵੇਂ ਇੱਕ ਸਤਵੰਜਾ ਪੰਜ ਚੌਂਤੀ ਚੌਂਤੀ ਹੈ ਨਾ।
ਚੌਂਤੀ ਚੌਂਤੀ। ਹਾਂਜੀ।
ਤੇ ਬਾਈ ਆਪਣਾ ਬਾਬੂ ਬਾਈ
ਮੇਰਾ ਚੁਰਾਨਵੇਂ ਛੇ ਉਨਤਾਲੀ ਅੱਸੀ ਚਾਰ ਚੁਰਾਨਵੇਂ ਜੀ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਉਨਤਾਲੀ ਅੱਸੀ ਚਾਰ ਚੁਰਾਨਵੇਂ ਜੀ।
ਹਾਂਜੀ, ਠੀਕ ਹੈ ਬਾਈ, ਆਪਣਾ ਵੀ ਬੋਲ ਸਕਦੇ ਬਾਈ, ਬੋਲ ਦਈਏ ਕਿ ਬਸ ਉਹ ਕੋਈ ਇੱਕੋ ਹੀ ਗੱਲ ਹੀ ਆ।
ਬਸ ਕੋਈ ਗੱਲ ਨਹੀਂ, ਹਾਂ ਇੱਕੋ ਗੱਲ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਜਾਣਕਾਰੀ ਦੇਣੀ ਸੀ, ਕਿਉਂ ਦੇਣੀ ਸੀ? ਕਿਉਂਕਿ ਇਹਦਾ ਪ੍ਰੂਫ ਦੇਤਾ, ਕੱਲ੍ਹ ਨੂੰ ਮਾਲੀ ਸਾਂਭੂਗਾ ਬਾਈ ਦਾ ਰਿਕਾਰਡ ਵਿਦ ਹੋਊਗਾ ਵੀ ਇਹ ਘਰੋਂ ਖਰੀਦਿਆ, ਇਹ ਬਾਈ ਦੇ ਕੋਲੋਂ ਖਰੀਦਿਆ। ਸਾਰੀ ਜਾਣਕਾਰੀ ਹੈ ਜਿਹੜੀ ਉਹ ਚੈਨਲ ਦੇ ਉੱਤੇ ਉਮਰਾਂ ਭਰ ਦੇ ਲਈ ਪਈ ਰਹਿੰਦੀ ਹੈ। ਜਾਣਕਾਰੀ ਮਿੱਤਰੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।